ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦਾ ਚਾਅ ਨਹੀਂ ਹੈ ਕਿ ਦੁਨੀਆ ਦੀਵਾਲੀ ਖੁਸ਼ੀਆਂ ਚਾਅ ਨਾਲ ਕੋਈ ਨਵੇਂ ਕੱਪੜੇ ਪਾ ਕੇ, ਕੋਈ ਨਵਾਂ ਸਾਧਨ ਲੈ ਕੇ, ਕੋਈ ਨਵੀਂ ਜੁੱਤੀ ਤੱਕ ਵੀ ਲੈ ਕੇ ਉਹ ਖੁਸ਼ੀ ਨਾਲ ਮਨਾਉਂਦਾ ਹੈ ਤਿਉਹਾਰ ਨੂੰ। ਪਰ ਜੇ ਅਸੀਂ ਦੁਖੀ ਮਨ ਨਾਲ ਸਾਤੋਂ ਗੁਰੂ ਜੋ ਸੇਵਾ ਲੈਂਦਾ ਉਹ ਸੇਵਾ ਕਰਨ ਆਇਆ, ਉਹਦਾ ਕਾਰਨ ਇਹ ਹੈ ਕਿ ਸਾਡੇ ਹੀ ਭਰਾ ਨੇ ਸਾਰੇ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਭਾਈ ਸਾਡੇ ਅੰਦਰ ਸਮੇਤ ਤੁਹਾਡੇ ਪ੍ਰੈਸ ਵਾਲਿਆਂ ਦੇ ਜ਼ਹਿਰ ਜਾ ਰਹੀ ਹੈ। ਤੁਸੀਂ ਕਿਤੇ ਨਾ ਕਿਤੇ ਆਪਾਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਡਾਲਡਾ ਘਿਓ ਮਾੜਾ, ਦੇਸੀ ਵਰਤੋ। ਦੇਸੀ ਕਿੱਥੋਂ ਲਿਆਈਏ, ਡੰਗਰ ਤਾਂ ਹੈ ਨਹੀਂ। ਫੇਰ ਆਪਾਂ ਨੂੰ ਕਹਿਣ ਲੱਗ ਗਏ, ਕਹਿੰਦੇ ਜੀ ਇੱਕ ਤਾਂ ਕਰ ਲਓ, ਕਹਿੰਦੇ ਸਰੋਂ ਦਾ ਤੇਲ ਵਰਤ ਲਓ। ਹੁਣ ਸਰੋਂ ਦੇ ਤੇਲ ਦਾ ਵੀ ਬੇੜਾ ਗਰਕ ਹੋ ਗਿਆ, ਉਹਦੇ ਪਤਾ ਨਹੀਂ ਕੀ ਕੁਛ ਪੈ ਰਿਹਾ। ਫਿਰ ਹੁਣ ਤਿਉਹਾਰ ਨੇ ਐ ਪਏ ਨੇ, ਗਹਿਮਾ ਗਹਿਮੀ ਲੰਘਿਆ ਨਹੀਂ ਜਾਂਦਾ ਬਾਜ਼ਾਰਾਂ 'ਚ ਦੀ, ਕੱਲਾ ਨਾਭੇ ਦੀ ਗੱਲ ਨਹੀਂ, ਸਾਰੇ ਕਿ ਲੰਘਿਆ ਨਹੀਂ ਜਾਂਦਾ। ਇਹ ਮਠਿਆਈ ਭਾਈ ਕਿੱਥੋਂ ਆ ਗਈ, ਇਹ ਕਿੱਥੇ ਬਣ ਗਈ? ਕਾਰਨ ਕੀ ਹੈ? ਪ੍ਰਸ਼ਾਸਨ ਸੁੱਤਾ ਪਿਆ। ਟੈਂਪੂ ਬੜੇ ਬੜੇ ਟਰੱਕਾਂ ਦੇ ਟਰੱਕ ਆਉਂਦੇ ਨੇ, ਉਹ ਤਾਂ ਨਾਕੇ ਰੋਜ਼ ਲੱਗਦੇ ਨੇ, ਇਹ ਨਾਕਾ ਕਿਉਂ ਨਹੀਂ ਲੱਗਦਾ ਕਿ ਸਾਨੂੰ ਪਤਾ ਲੱਗੇ ਕਿ ਕੌਣ ਕਰਦਾ ਗੋਰਖ ਧੰਦਾ? ਦੂਜੇ ਬੰਨੇ ਹਰ ਵਾਰੀ ਸਾਡੀ ਪਾਰਟੀ ਇਹ ਕਹਿੰਦੀ ਹੈ ਬੇਨਤੀ ਕਰਕੇ, ਜਿਵੇਂ ਆ ਅਸੀਂ ਅੱਜ ਪ੍ਰਹਲਾਦ ਜੋਸ਼ੀ ਕੇਂਦਰੀ ਫੂਡ ਸਪਲਾਈ ਮੰਤਰੀ ਹੈ ਇਹਦਾ ਤੇ ਉਰੇ ਵਾਲਾ ਕਟਾਰੂ ਚੱਕ, ਇਹਨਾਂ ਦਾ ਅੱਜ ਪੁਤਲਾ ਫੂਕ ਰਿਹਾ। ਇੱਕ।